ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। shiromani_akali_dal ਦੇ ਸਾਬਕਾ ਪ੍ਰਧਾਨ Sukhbir Singh Badal ਵੱਲੋਂ ਅਤੇ Sukhbir Singh Badal ਦੇ ਖਾਸਮ ਖਾਸ ਸਾਥੀ ਡਾਕਟਰ ਦਲਜੀਤ ਸਿੰਘ ਚੀਮਾ, shiromani_akali_dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ, ਬਿਕਰਮਜੀਤ ਸਿੰਘ ਮਜੀਠੀਆ ਅਤੇ ਦੂਸਰੇ ਪਾਸੇ ਬੀਬਾ ਹਰਸਿਮਰਤ ਕੌਰ ਬਾਦਲ ਵੱਲੋਂ ਵਾਰ-ਵਾਰ ਗੁਪਤ ਮੀਟਿੰਗਾਂ ਕਿਉਂ ਕੀਤੀਆਂ ਜਾ ਰਹੀਆਂ ਨੇ? ਆਖਰਕਾਰ ਇਹ ਗੁਪਤ ਮੀਟਿੰਗਾਂ ਕਰਕੇ shiromani_akali_dal ਦੇ ਵਿੱਚ ਕੀ ਸਾਬਤ ਕਰਨਾ ਚਾਹੁੰਦੇ ਨੇ? ਜੇ ਗੱਲ ਕਰੀਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀ, ਉਹਨਾਂ ਵੱਲੋਂ ਜਿਹੜੇ ਵੱਡੇ ਆਦੇਸ਼ ਲਗਾਏ ਗਏ ਸੀ ਉਹਨਾਂ ਨੂੰ ਮੰਨਣ ਤੋਂ ਸਾਫ਼ ਇਨਕਾਰ ਕਰ ਰਹੇ ਨੇ shiromani_akali_dal, ਜਾਂ ਕਹਿ ਦਈਏ ਸਿਆਸੀ ਟੋਲਾ shiromani_akali_dal ਦਾ। ਕਿਉਂਕਿ ਜੇ ਗੁਰੂ ਸਾਹਿਬਾਨਾਂ ਦੇ ਫਲਸਫੇ ਦੀ ਗੱਲ ਕਰੀਏ, ਉਹਨਾਂ ਦਾ ਫਲਸਫਾ ਕਹਿੰਦਾ ਸੀ ਕਿ ਅਸੀਂ ਘਟੀਏ ਪੰਥ ਵਧੇ, ਲੇਕਿਨ ਜਦੋਂ ਦੀ ਵਾਗਡੋਰ shiromani_akali_dal ਦੀ ਇਹਨਾਂ ਸਿਆਸੀ ਟੋਲੇ ਦੇ ਹੱਥ ਵਿੱਚ ਆਈ ਹੈ, ਇਹ ਕਹਿੰਦੇ ਨੇ ਪੰਥ ਭਾਵੇਂ ਘਟੇ ਲੇਕਿਨ ਅਸੀਂ ਵਧੀਏ, ਸਾਡਾ ਫੇਮ ਸ਼ੇਮ ਹੋਵੇ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ Sukhbir Singh Badal ਜਿਹੜੇ ਨੇ ਉਹ ਵਿਉਂਤਬੰਦੀਆਂ ਕਰ ਰਹੇ ਨੇ ਕਿ shiromani_akali_dal ਦਾ ਨਾਂ ਬਦਲਿਆ ਜਾਵੇ, shiromani_akali_dal ਦਾ ਜਿਹੜਾ ਝੰਡਾ ਹੈ, ਸਿੰਬਲ ਹੈ, ਉਹ ਬਦਲਿਆ ਜਾਵੇ। ਅਜਿਹਾ ਕਰਨਾ ਕੀ ਸੰਭਵ ਹੈ? ਜਿਸ ਤਰ੍ਹਾਂ ਹੁਣ ਹਰਿਆਣੇ ਦੇ ਵਿੱਚ ਚੋਣਾਂ ਹੋ ਰਹੀਆਂ ਨੇ, ਹਰਿਆਣੇ ਦੇ ਵਿੱਚ ਚੋਣ ਨਿਸ਼ਾਨ ਮਿਲਿਆ ਹੈ ਜਗਜੀਤ ਸਿੰਘ ਦਾਦੂਵਾਲ ਹੋਰਾਂ ਨੂੰ, ਜਿਹੜਾ ਢੋਲ ਮਿਲਿਆ ਹੈ, ਯਾਨੀ ਕਿ ਇਹ ਮਾਜ਼ਰਾ ਕਿੱਧਰ ਜਾ ਰਿਹਾ ਹੈ? ਦਾਦੂਵਾਲ ਕੀ ਜਿਹੜਾ ਤਕੜੀ ਚੋਣ ਨਿਸ਼ਾਨ ਹੈ shiromani_akali_dal ਦਾ, ਜਿਹੜਾ ਸਿੰਬਲ ਹੈ, ਉਹਦੇ ਉੱਤੇ ਚੋਣ ਕਿਉਂ ਨਹੀਂ ਲੜਨਾ ਚਾਹੁੰਦੇ? ਇੱਧਰ Sukhbir Singh Badal ਵੱਲੋਂ ਜਿਹੜੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਗੁਪਤ ਸੂਤਰ ਦੱਸਦੇ ਨੇ ਕਿ shiromani_akali_dal ਦਾ ਨਾਂ ਬਦਲਾਉਣ, ਦੂਸਰੇ ਪਾਸੇ ਸਿੰਬਲ ਨੂੰ ਬਦਲਾਉਣ ਜਾਂ ਬਦਲਣ ਦੇ ਫਿਰਾਕ ਦੇ ਵਿੱਚ ਨੇ Sukhbir Singh Badal ਅਤੇ ਉਸ ਦੇ ਸਾਥੀ। ਕਿਉਂਕਿ shiromani_akali_dal ਖੇਤਰੀ ਪਾਰਟੀ ਹੋਣ ਦੇ ਨਾਲ ਨਾਲ ਪੰਥਕ ਪਾਰਟੀ ਵੀ ਹੈ। ਅੱਜ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਦੇਖ ਲਓ, ਪੰਥਕ ਪਾਰਟੀ ਵੀ ਨਹੀਂ ਗਈ, ਦੂਸਰੀਆਂ ਸਿਆਸੀ ਪਾਰਟੀਆਂ ਦੇ ਜੇ ਆਗੂ ਗਏ ਉਹਨਾਂ ਵੱਲੋਂ ਸੈਲਫੀਆਂ ਕਰਾਈਆਂ ਗਈਆਂ, ਰੀਲਾਂ ਪਾ ਦਿੱਤੀਆਂ ਗਈਆਂ ਕਿ ਅਸੀਂ ਗੇੜਾ ਮਾਰ ਆਏ, ਜਿਸ ਤੇ ਉਹਨਾਂ ਨੇ ਸਿਰਫ ਭਰਪਾਈ ਕੀਤੀ ਹੈ। ਇੱਧਰ ਗਿਆਨੀ ਹਰਪ੍ਰੀਤ ਸਿੰਘ ਉੱਤੇ ਆ ਜਿਹੜੀ ਗਾਜ਼ ਹੈ ਅੱਜ ਕਿਸੇ ਸਮੇਂ ਗਿਰ ਸਕਦੀ ਹੈ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਦਾ ਫੈਸਲਾ ਉਹਨਾਂ ਦੇ ਹੱਥਾਂ ਵਿੱਚ ਦੇ ਦਿੱਤਾ ਗਿਆ ਹੈ ਜਿਹੜੇ ਖਾਸਮ ਖਾਸ ਨੇ Sukhbir Singh Badal ਦੇ। Sukhbir Singh Badal ਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਉਹਨਾਂ ਬੰਦਿਆਂ ਦੀ, ਉਹਨਾਂ ਜਥੇਦਾਰਾਂ ਦੀ ਡਿਊਟੀ ਲਗਾਈ ਗਈ ਹੈ ਜਿਨ੍ਹਾਂ ਦੀ ਉੱਠਣੀ ਬੈਠਣੀ Sukhbir Singh Badal, doctor Daljit Singh Cheema ਅਤੇ ਬਲਵਿੰਦਰ ਸਿੰਘ ਭੂੰਦੜ ਦੇ ਨਾਲ ਹੈ।
ਜਾਂ ਕਹਿ ਸਕਦੇ ਹਾਂ ਵਿਰਸਾ ਸਿੰਘ ਵਲਟੋਹਾ ਦੇ ਨਾਲ ਹੈ। ਯਾਨੀ ਕਿ ਜੇਕਰ ਗਿਆਨੀ ਹਰਪ੍ਰੀਤ ਦੇ ਖਿਲਾਫ ਫੈਸਲਾ ਹੁੰਦਾ ਹੈ, ਸਿੱਖ ਪੰਥ ਕਿੰਨਾ ਕੁ ਨਾਰਾਜ਼ ਹੋਵੇਗਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਹਾਲੇ ਸਿੱਖ ਪੰਥ ਅਤੇ ਸਿੱਖ ਜਥੇਬੰਦੀਆਂ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀ ਸਪੋਰਟ ਕਰ ਰਹੀਆਂ ਨੇ। ਇੱਧਰ ਜੇ ਗੱਲ ਕਰੀਏ shiromani_akali_dal ਦੇ ਚੋਣ ਨਿਸ਼ਾਨ ਦੀ, ਸਿੰਬਲ ਦੀ, ਪਾਰਟੀ ਦੇ ਨਾਮ ਦੀ, ਇਹਨੂੰ ਬਦਲਾਣਾ ਇੰਨਾ ਸੌਖਾ ਨਹੀਂ ਹੈ, ਇਹ ਬੜਾ ਡਿਫੀਕਲਟ ਹੈ। ਇਹਦੇ ਵਾਸਤੇ ਬੜੇ ਮਤੇ ਪੈਂਦੇ ਨੇ, ਰਾਸ਼ਟਰਪਤੀ ਦੇ ਕੋਲ ਜਾਣਾ ਪੈਂਦਾ ਹੈ, ਫਿਰ ਦੇਸ਼ ਦੇ ਪ੍ਰਧਾਨ ਮੰਤਰੀ ਕੋਲ ਜਾਣਾ ਪੈਂਦਾ ਹੈ, ਕਈ ਕਾਇਦੇ ਕਾਨੂੰਨ ਬਦਲੇ ਜਾਣਗੇ। ਇਹ ਇੰਨਾ ਜਲਦੀ ਨਹੀਂ ਹੈ। ਇਹ ਇਸ ਤਰ੍ਹਾਂ ਦੀਆਂ ਅਫਵਾਹਾਂ ਜਿਹੜੀਆਂ ਆ ਰਹੀਆਂ ਨੇ, ਇਹ ਤਾਂ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਜਿਸ ਤਰ੍ਹਾਂ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣਾ ਵੱਲੋਂ ਜਿਹੜੀਆਂ ਚੋਣਾਂ ਹੋ ਰਹੀਆਂ ਨੇ, ਉਹ ਢੋਲ ਦੇ ਚੋਣ ਨਿਸ਼ਾਨ ਦੇ ਉੱਤੇ ਲੜੀਆਂ ਜਾ ਰਹੀਆਂ ਨੇ। ਯਾਨੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ Sukhbir Singh Badal ਜੇਕਰ ਅਜਿਹੀ ਚਾਲ ਖੇਡ ਕੇ ਕਾਮਯਾਬ ਹੁੰਦੇ ਨੇ, ਤਾਂ ਫਿਰ ਪੰਥਕ ਪਾਰਟੀ ਦਾ ਪ੍ਰਧਾਨ ਹੋਰ ਕੋਈ ਹੋਵੇਗਾ। ਫਿਰ ਸੁਖਬੀਰ ਸਿੰਘ ਬਾਦਲ ਜਿਹੜੇ ਨੇ shiromani_akali_dal ਦੇ ਪ੍ਰਧਾਨ ਨਹੀਂ ਬਣੇ ਰਹਿਣਗੇ, ਕਿਉਂਕਿ ਪੰਥ ਤੋਂ ਬਿਨਾਂ shiromani_akali_dal ਕੁਝ ਨਹੀਂ ਕਰ ਸਕਦਾ ਅਤੇ ਪੰਥ shiromani_akali_dal ਤੋਂ ਬਿਨਾਂ ਕੁਝ ਨਹੀਂ ਕਰ ਸਕਦਾ। ਯਾਨੀ ਕਿ ਇਹ ਦੋਨਾਂ ਦਾ ਆਪਸ ਵਿੱਚ ਰਿਸ਼ਤਾ ਹੈ, ਗੂੜ੍ਹਾ ਸੰਬੰਧ ਹੈ। ਪੰਥ ਜਿਹੜਾ ਹੈ, ਪੰਥ ਦੇ ਸਿਰ ਤੇ ਹੀ shiromani_akali_dal ਬਣਿਆ ਤੇ shiromani_akali_dal ਨੂੰ ਬਣਾਉਣ ਦੇ ਵਿੱਚ ਅਨੇਕਾਂ ਕੁਰਬਾਨੀਆਂ ਹੋਈਆਂ ਨੇ। 100 ਤੋਂ ਪਲੱਸ ਜਿਹੜੇ ਸਾਲ ਹੋ ਗਏ ਨੇ, ਜੇ ਇਤਿਹਾਸ ਦੇ ਵਿੱਚ ਝਾਤ ਮਾਰੀਏ shiromani_akali_dal ਦੇ, ਸੁਖਬੀਰ ਸਿੰਘ ਬਾਦਲ ਹਾਲੇ ਵੀ ਚਿੰਬੜੇ ਹੋਏ ਨੇ ਪ੍ਰਧਾਨਗੀ ਨੂੰ। ਉਹਨਾਂ ਨੇ ਕਿਹਾ ਕਿ ਚਾਹੇ ਪੰਥ ਦਾ ਕਿੰਨਾ ਨੁਕਸਾਨ ਹੋ ਜਾਵੇ, ਸਿੱਖੀ ਦਾ ਕੋਈ ਨੁਕਸਾਨ ਹੋਵੇ, ਅਸੀਂ ਵਧਣਾ ਚਾਹੀਦਾ ਹੈ। ਲੇਕਿਨ ਪੰਥ ਸਿਆਣਾ ਹੈ, ਸੋਸ਼ਲ ਮੀਡੀਆ ਦਾ ਯੁੱਗ ਹੈ, ਸੋਸ਼ਲ ਮੀਡੀਆ ਤੇ ਹਰੇਕ ਨੂੰ ਪਤਾ ਹੈ ਕਿ ਕਿਹਨੇ ਕੀ ਕੀਤਾ ਤੇ ਕਿਵੇਂ ਕੀ ਕਰੇਗਾ। ਜਿਹੜੀ ਅੱਜ ਦੀ ਨਵੀਂ ਜਨਰੇਸ਼ਨ ਹੈ, ਉਹ shiromani_akali_dal ਨੂੰ ਜੇਕਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਰਹਿੰਦੇ ਨੇ, ਨਾਂ ਬਦਲਾਉਂਦੇ ਨੇ, ਪਾਰਟੀ ਦਾ ਨਾਮ ਚੇਂਜ ਕਰਦੇ ਨੇ, ਸਿੰਬਲ ਚੇਂਜ ਕਰਦੇ ਨੇ, ਤਾਂ ਨਵੀਂ ਜਨਰੇਸ਼ਨ 2027 ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਵੋਟਾਂ ਨਹੀਂ ਪਾਵੇਗੀ। ਧੰਨਵਾਦ।